ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਸਾਖੀ ਸੋਲ੍ਹਵੀਂ। ਆਗਰੇ ਵਿੱਚ ਇੱਕ ਸਤੀ ਨੂੰ ਉਪਦੇਸ਼। ਦੁਪਹਿਰ ਦਾ ਦੀਵਾਨ ਲੱਗਾ ਹੋਇਆ ਸੀ। ਸਿੱਖ ਸੰਗਤ ਦੀਵਾਨ ਵਿੱਚ ਬਿਰਾਜਮਾਨ ਸੀ। ਹਰ ਇੱਕ ਦੀ ਸੁਰਤ ਪਾਰ ਬ੍ਰਹਮ ਦੇ ਚਰਨਾਂ ਨਾਲ ਜੁੜੀ ਹੋਈ ਸੀ ਤੇ ਸਤਿਗੁਰੂ ਜੀ ਨਾਮ ਬਾਣੀ ਰੂਪ ਵਰਖਾ ਕਰੀ ਜਾ ਰਹੇ ਸਨ। ਸਵਰਗਪੁਰੀ ਦਾ ਨਜ਼ਾਰਾ ਸੀ, ਜਿਵੇਂ ਇੰਦਰ ਦੇ ਦਰਬਾਰ ਵਿੱਚ ਦੇਵਤੇ ਬੈਠੇ ਹੋਏ ਹੁੰਦੇ ਹਨ। ਉਸ ਸਮੇਂ ਅਚਾਨਕ ਥੋੜ੍ਹਾ ਜਿਹਾ ਰੌਲਾ ਸੁਣਾਈ ਦਿੱਤਾ। ਜਗਿਆਸੂਆਂ ਦੀਆਂ ਸੁਰਤਾਂ ਉਖੜ ਗਈਆਂ, ਲਿਵ ਟੁੱਟ ਗਈ, ਅੱਖਾਂ ਆਪ ਮੁਹਾਰੇ ਹੀ ਖੁੱਲ੍ਹ ਗਈਆਂ। ਸਭ ਨੇ ਦੇਖਿਆ, ਤਿੰਨ ਚਾਰ ਆਦਮੀ ਇੱਕ ਰੂਪਵਤੀ ਮੁਟਿਆਰ ਨੂੰ ਬਾਹੀਂ ਤੋਂ ਫੜ ਕੇ ਖਿੱਚੀ ਆਉਂਦੇ ਸਨ। ਜੋਬਨਮਤੀ ਨਾਰੀ ਨੇ ਸ਼ਿੰਗਾਰ ਕੀਤਾ ਹੋਇਆ ਸੀ। ਉਹ ਇੱਕੋ ਕਹੀ ਜਾਂਦੀ ਸੀ, ਮੈਨੂੰ ਛੱਡ ਦਿਓ, ਮੈਂ ਨਹੀਂ ਰਹਿਣਾ, ਮੈਨੂੰ ਛੱਡ ਦੇਵੋ, ਮੇਰਾ ਪਤੀ ਨਾਲ ਪਿਆਰ ਹੈ। ਸਤਿਗੁਰੂ ਜੀ ਨੇ ਪੁੱਛਿਆ, ਕਿਉਂ ਭਾਈ, ਇਸ ਨੂੰ ਕਿਉਂ ਫੜਿਆ ਹੈ? ਇਹ ਕਿੱਧਰ ਜਾਣਾ ਚਾਹੁੰਦੀ ਹੈ? ਨਾਰੀ ਨੂੰ ਫੜ ਕੇ ਲਿਆਉਣ ਵਾਲਿਆਂ ਨੇ ਬੇਨਤੀ ਕੀਤੀ, ਮਹਾਰਾਜ, ਇਸ ਦਾ ਪਤੀ ਚਲਾਣਾ ਕਰ ਗਿਆ ਹੈ। ਇਹ ਵੀ ਉਸ ਦੇ ਨਾਲ ਸੜ ਕੇ ਮਰਨਾ ਚਾਹੁੰਦੀ ਹੈ। ਅਸੀਂ ਰੋਕਦੇ ਹਾਂ ਕਿ ਮਰਨਾ ਚੰਗਾ ਨਹੀਂ, ਮਹਾਰਾਜ ਇਸ ਦੀ ਰੱਖਿਆ ਕਰੋ, ਇਸ ਨੂੰ ਛੱਡ ਦੇਵੋ। ਸਤਿਗੁਰੂ ਜੀ ਨੇ ਫਰਮਾਇਆ, ਉਸ ਇਸਤਰੀ ਨੂੰ ਛੱਡ ਦਿੱਤਾ। ਉਸ ਨੇ ਨੱਸਣ ਦਾ ਯਤਨ ਨਾ ਕੀਤਾ। ਉਹ ਹੌਲੀ ਜਿਹੀ ਹਿੱਲੀ, ਪਰ ਉਸਦੇ ਅੰਗਾਂ ਵਿੱਚੋਂ ਕਾਹਲ ਖਤਮ ਹੋ ਗਈ। ਸਤਿਗੁਰੂ ਜੀ ਦੀ ਨਿਗਾਹ ਨਾਲ ਹੀ ਉਸਦੇ ਮਨ ਤੇ ਐਸਾ ਅਸਰ ਪਿਆ ਕਿ ਉਹ ਭੁੱਲਣ ਲੱਗੀ ਕਿ ਉਸਨੇ ਮਰਨਾ ਹੈ। ਸਾਹਿਬਾਂ ਨੇ ਉਸ ਨੂੰ ਬਿਠਾ ਲਿਆ, ਫਿਰ ਉਪਦੇਸ਼ ਕੀਤਾ, ਹੇ ਪੁੱਤਰੀ, ਪਤੀ ਦੇ ਨਾਲ ਸੜ ਕੇ ਮਰਨਾ ਸਤੀ ਨਹੀਂ, ਇਹ ਤਾਂ ਆਤਮ ਹੱਤਿਆ ਹੈ। ਆਤਮ ਹੱਤਿਆ ਕਰਨ ਵਾਲਾ ਜਗਤ ਵਿੱਚ ਮਹਾਪਾਪੀ ਹੁੰਦਾ ਹੈ। ਉਹ ਨਾਰੀਆਂ ਸਤੀ ਹੁੰਦੀਆਂ ਹਨ ਜੋ ਪਤੀ ਦੇ ਮਰਨ ਪਿੱਛੋਂ ਉਸ ਦੀ ਯਾਦ ਵਿੱਚ ਜੀਵਨ ਬਤੀਤ ਕਰਨ। ਵਿਛੜਨਾ ਤੇ ਮਿਲਣਾ ਇਹ ਵਾਹਿਗੁਰੂ ਦੇ ਭਾਣੇ ਨਾਲ ਹੈ। ਜੀਵ ਇਕੱਲਾ ਆਉਂਦਾ ਹੈ ਤੇ ਇਕੱਲਾ ਹੀ ਜਾਂਦਾ ਹੈ, ਕਰਮਾਂ ਦਾ ਫਲ ਖਾਂਦਾ ਹੈ। ਜਿਵੇਂ ਵਿਧਮਾਤਾ ਨੇ ਲਿਖਿਆ ਹੁੰਦਾ ਹੈ, ਤਿਵੇਂ ਜਗਤ ਵਿੱਚ ਨਾਰੀ ਪੁਰਸ਼ ਮਿਲਦੇ ਹਨ। ਇਸ ਧਰਤੀ ਦਾ ਮੇਲ ਧਰਤੀ ਤੇ ਮੁੱਕ ਜਾਂਦਾ ਹੈ, ਪਰਲੋਕ ਦਾ ਮੇਲ ਪਰਲੋਕ ਵਿੱਚ ਹੈ। ਹੇ ਦੇਵੀ, ਸਤੀ ਹੋਣ ਦਾ ਵਿਚਾਰ ਤਿਆਗ ਦੇ। ਅੱਗ ਵਿੱਚ ਸੜ ਕੇ ਤੂੰ ਕਦੇ ਆਪਣੇ ਪਤੀ ਦੇ ਸਾਥ ਨਹੀਂ ਜਾਣਾ, ਕਿਉਂਕਿ ਤੇਰਾ ਮੇਲ ਪਤੀ ਨਾਲ ਤਾਂ ਇਸ ਜਗਤ ਵਿੱਚ ਹੋਇਆ ਸੀ। ਜਿਸ ਵਸਤੂ ਸਰੀਰ ਨਾਲ ਮੇਲ ਹੋਇਆ, ਉਹ ਵਸਤੂ ਪੰਜ ਭੂਤਕ ਸੀ। ਉਸ ਸਰੀਰ ਨੂੰ ਅਗਨੀ ਦੇਵਤਾ ਨੇ ਸਾੜ ਕੇ ਮੁੜ ਪੰਜ ਤੱਤਾਂ ਵਿੱਚ ਮਿਲਾ ਦਿੱਤਾ। ਤੇਰਾ ਸਰੀਰ ਵੀ ਸੜ ਕੇ ਤੱਤਾਂ ਨਾਲ ਮਿਲ ਜਾਵੇਗਾ। ਹੋਂਦ ਖਤਮ ਹੋ ਗਈ। ਜਦੋਂ ਹੋਂਦ ਮੁੱਕ ਗਈ ਤਾਂ ਮੇਲ ਕਿਸ ਵਸਤੂ ਨਾਲ ਹੋਣਾ ਹੈ? ਬਾਕੀ ਰਹੀ ਆਤਮਾ ਦੀ ਗੱਲ। ਆਤਮਾ ਅਮਰ ਹੈ, ਇਹ ਮਰਦੀ ਨਹੀਂ। ਪਰ ਮਾਤਲੋਕ ਵਿੱਚੋਂ ਜਦੋਂ ਆਤਮਾ ਪਰਲੋਕ ਗਮਨ ਕਰਦੀ ਹੈ ਤਾਂ ਉਸ ਨੂੰ ਮਾਤਲੋਕ ਦਾ ਗਿਆਨ ਨਹੀਂ ਰਹਿੰਦਾ। ਉਸ ਨੂੰ ਇਹ ਸਭ ਕੁਝ ਭੁੱਲ ਜਾਂਦਾ ਹੈ ਕਿ ਉਹ ਕਿਸੇ ਨਾਲ ਪਿਆਰ ਵਿਹਾਰ ਆਦਿ ਕਰਦਾ ਸੀ। ਉਹ ਤਾਂ ਬਸ ਇੱਕ ਆਪ ਹੀ ਰਹਿ ਜਾਂਦਾ ਹੈ ਤੇ ਉਹਦੇ ਸਾਥ ਉਹਦੇ ਕਰਮ ਹੁੰਦੇ ਹਨ। ਕਰਮਾਂ ਦੇ ਹਿਸਾਬ ਵੇਲੇ ਜਮਾਂ ਦੇ ਵੱਸ ਪੈਂਦਾ ਹੈ, ਕਿਉਂਕਿ ਕਿਸੇ ਮਰਦ ਅਤੇ ਇਸਤਰੀ ਦੇ ਕਰਮ ਇੱਕੋ ਜਿਹੇ ਨਹੀਂ ਹੁੰਦੇ, ਇਸ ਵਾਸਤੇ ਇਕੱਠੇ ਤਾਂ ਰਹਿ ਸਕਦੇ ਨਹੀਂ। ਕਰਮਾਂ ਦੇ ਕਾਰਨ ਜੀਵ ਆਤਮਾ ਨੂੰ ਨਰਕਾਂ ਵਿੱਚ ਜਾਂ ਸਵਰਗਾਂ ਵਿੱਚ ਰਹਿਣਾ ਪੈਂਦਾ ਹੈ। ਇਹ ਕੀ ਪਤਾ ਕਿ ਤੇਰੇ ਪਤੀ ਦੇ ਕਰਮ ਉਸ ਨੂੰ ਕਿਸ ਅਸਥਾਨ ਤੇ ਲੈ ਗਏ ਹਨ? ਇਹ ਕੀ ਪਤਾ ਤੇਰੇ ਜੀਵ ਆਤਮਾ ਨੇ ਤੇਰੇ ਤਨ ਨੂੰ ਛੱਡ ਕੇ ਕਿੱਥੇ ਜਾਣਾ ਹੈ? ਕੋਈ ਗਿਆਨ ਰਹਿ ਸਕਦਾ ਹੈ? ਕੀ ਇਹ ਤੈਨੂੰ ਗਿਆਨ ਹੈ ਕਿ ਤੂੰ ਕੋਈ ਮਾੜਾ ਕਰਮ ਨਹੀਂ ਕੀਤਾ ਤੇ ਜਿੱਥੇ ਤੇਰਾ ਪਤੀ ਗਿਆ ਹੈ ਉੱਥੇ ਤੂੰ ਜਾਵੇਂਗੀ? ਜਾਂ ਕਿ ਤੇਰੇ ਪਤੀ ਤੇ ਤੇਰੇ ਕਰਮਾਂ ਦਾ ਫਲ ਇੱਕੋ ਹੀ ਹੈ? ਇਸਤਰੀ ਕੋਈ ਉੱਤਰ ਨਾ ਦੇ ਸਕੀ। ਉਹ ਤਾਂ ਪਤੀ ਦੇ ਸੁਭਾਅ, ਉਹਦੀ ਜਵਾਨੀ, ਉਹਦੇ ਸੁੰਦਰ ਤਨ, ਉਹਦੇ ਪਿਆਰ ਨੂੰ ਭਾਲਦੀ ਸੀ। ਜੀਵ ਆਤਮਾ ਦਾ ਤਾਂ ਉਸਨੂੰ ਗਿਆਨ ਹੀ ਨਹੀਂ ਸੀ। ਉਹ ਤਾਂ ਰਾਤ ਦਿਨੇ ਉਹਨਾਂ ਚੀਜ਼ਾਂ ਦੀ ਉਪਾਸ਼ਕ ਸੀ ਜਿਹੜੀਆਂ ਚੀਜ਼ਾਂ ਜਗਤ ਦੀਆਂ ਤੇ ਜਗਤ ਵਿੱਚ ਹੀ ਰਹਿ ਜਾਂਦੀਆਂ ਸਨ। ਉਸ ਨੂੰ ਤਾਂ ਇਹ ਵੀ ਪਤਾ ਨਹੀਂ ਸੀ ਕਿ ਉਹਦੇ ਪਤੀ ਜਾਂ ਉਹਦੇ ਸਹੁਰੇ ਦੀ ਦੌਲਤ ਮਿਹਨਤ ਦੀ ਕਮਾਈ ਸੀ ਕਿ ਪਾਪ ਦੀ ਕਮਾਈ ਸੀ। ਉਹ ਘਬਰਾ ਗਈ, ਚੁੱਪ ਰਹੀ। ਉਸ ਨੂੰ ਔੜਿਆ ਹੀ ਕੁਝ ਨਾ ਕਿ ਉਹ ਕੀ ਉੱਤਰ ਦੇਵੇ। ਸਤਿਗੁਰੂ ਜੀ ਬੋਲੇ, ਹੇ ਦੇਵੀ, ਮਰਨ ਦਾ ਵਿਚਾਰ ਛੱਡ ਕੇ ਜਿਉਂਦੀ ਰਹੋ। ਪਤੀ ਦੀਆਂ ਵਸਤੂਆਂ ਨਾਲ ਪਿਆਰ ਕਰਦੀ ਰਹੋ, ਉਸ ਦੀ ਅਮਾਨਤ ਬਣੀ ਰਹੋ। ਆਤਮਘਾਤ ਕਰਕੇ ਤੂੰ ਸਿੱਧੀ ਨਰਕਾਂ ਨੂੰ ਜਾਵੇਂਗੀ। ਪਤੀ ਦੀ ਰੂਹ ਨੂੰ ਸਗੋਂ ਦੁਖੀ ਕਰੇਂਗੀ। ਵਾਹਿਗੁਰੂ ਦਾ ਸਿਮਰਨ ਕਰ। ਜੇ ਉਹਦੀ ਅਮਾਨਤ ਨਾ ਬਣੀ ਰਹਿ ਸਕੇ, ਜੇ ਪ੍ਰਬਲ ਮਾਇਆ ਦੇ ਅਸਰ ਨਾਲ ਤੇਰਾ ਮਨ ਕਾਮ, ਕ੍ਰੋਧ ਤੇ ਮੋਹ ਦਾ ਸ਼ਿਕਾਰ ਹੋ ਜਾਵੇ, ਤਾਂ ਕਿਸੇ ਜਿਉਂਦੇ ਪੁਰਖ ਨੂੰ ਆਪਣਾ ਪਤੀ ਬਣਾ ਲਵੀਂ ਤੇ ਉਹਦੇ ਨਾਲ ਜੀਵਨ ਦੇ ਦਿਨ ਕੱਟੀਂ। ਇਸਤਰੀ ਉਹ ਵੇਲ ਹੈ ਜੋ ਮਰਦ ਆਸਰੇ ਤੋਂ ਬਿਨਾਂ ਸਮਾਜ ਵਿੱਚ ਦਿਨ ਨਹੀਂ ਕੱਟ ਸਕਦੀ। ਹੇ ਦੇਵੀ, ਅਕਾਲ ਪੁਰਖ ਦਾ ਭਾਣਾ ਮੰਨਣਾ ਜ਼ਰੂਰੀ ਹੈ। ਮਰਨਾ ਸਭ ਨੇ ਹੈ, ਕੋਈ ਅੱਜ ਮਰਦਾ ਹੈ, ਕੋਈ ਕੱਲ੍ਹ। ਸਾਰੇ ਮਰਦੇ ਹਨ, ਪਰ ਜਿਉਂਦਾ ਕੋਈ ਕੋਈ ਹੈ। ਚੰਗੇ ਜਿਉਣ ਦਾ ਵੱਲ ਸਿੱਖਣਾ ਚਾਹੀਦਾ। ਨੇਕ ਪੁਰਖਾਂ ਦੀ ਸੰਗਤ ਕਰੀਏ, ਧਰਮ ਕਿਰਤ ਕਰਦੇ ਹੋਏ ਧਰਮ ਦੇ ਅਸੂਲਾਂ ਦਾ ਪਾਲਣ ਕਰੀਏ। ਨੇਕ ਭਗਤੀ ਸੇਵਾ ਕਰਨਾ ਮਨੁੱਖ ਦਾ ਪਰਮ ਧਰਮ ਹੈ। ਇਸੇ ਨੂੰ ਚੰਗਾ ਜਿਉਣਾ ਆਖਦੇ ਹਨ। ਡਰ ਕੇ ਦੁਨੀਆ ਦੀਆਂ ਔਕੜਾਂ ਦਾ ਮੁਕਾਬਲਾ ਨਾ ਕਰ ਸਕਣਾ, ਇਹ ਮਾਨਸਿਕ ਕਮਜ਼ੋਰੀ ਹੈ। ਇਹ ਕਮਜ਼ੋਰੀ ਪਾਪ ਹੈ। ਹੇ ਪੁੱਤਰੀ, ਮਰ ਕੇ ਮਹਾਪਾਪ ਨਾ ਕਰ। ਨਰਕਾਂ ਦੀ ਅੱਗ ਤੈਨੂੰ ਸਾੜਦੀ ਰਹੇਗੀ, ਤੇਰਾ ਹੁਲੀਆ ਵਿਗੜਿਆ ਰਹੇਗਾ, ਤੈਨੂੰ ਕੋਈ ਨਰਕਾਂ ਵਿੱਚੋਂ ਬਾਹਰ ਨਹੀਂ ਕੱਢ ਸਕੇਗਾ।
ਬਸ ਇਹੋ ਹੀ ਤੇਰਾ ਧਰਮ ਹੈ ਕਿ ਪਤੀ ਦਾ ਸਸਕਾਰ ਕਰਕੇ ਉਸ ਦੀ ਆਤਮਾ ਦੀ ਸ਼ਾਂਤੀ ਵਾਸਤੇ ਵਾਹਿਗੁਰੂ ਅੱਗੇ ਅਰਦਾਸ ਕਰ। ਜਿਵੇਂ ਸੀਤਲ ਜਲ ਅੱਗ ਨੂੰ ਠੰਡਿਆਂ ਕਰ ਦਿੰਦਾ ਹੈ, ਇਸੇ ਤਰ੍ਹਾਂ ਗੁਰੂ ਜੀ ਦੇ ਉਪਦੇਸ਼ ਤੇ ਮਿਹਰ ਨੇ ਉਸ ਇਸਤਰੀ ਦੇ ਆਤਮਘਾਤ ਕਰਨ ਦੇ ਵਿਚਾਰ ਨੂੰ ਠੰਡਿਆਂ ਕਰ ਦਿੱਤਾ। ਉਹ ਸੰਗਮਰਮਰ ਦੀ ਬਣ ਕੇ ਇੱਕ ਬਰਫ਼ ਦੀ ਟਿੱਕ ਹੋ ਕੇ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਬੈਠੀ ਰਹੀ। ਉਹਦੇ ਨੈਣਾਂ ਵਿੱਚੋਂ ਛਮ-ਛਮ ਅੱਥਰੂ ਕਿਰਨ ਲੱਗ ਪਏ। ਉਹਦੀ ਜ਼ਬਾਨ ਤਾਲੂ ਨਾਲ ਜੁੜ ਗਈ। ਉਹਦੀ ਇਹ ਦਸ਼ਾ ਦੇਖ ਕੇ ਸਤਿਗੁਰੂ ਜੀ ਨੇ ਉਹਦੇ ਨਾਲ ਦੇ ਮਰਦਾਂ ਨੂੰ ਹੁਕਮ ਕੀਤਾ, ਜਾਓ, ਇਸ ਦੇ ਪਤੀ ਦੀ ਦੇਹ ਦਾ ਸਸਕਾਰ ਕਰੋ, ਇਸ ਨੂੰ ਇੱਥੇ ਬੈਠੀ ਰਹਿਣ ਦੇਵੋ। ਸਤਿਗੁਰੂ ਜੀ ਦੇ ਬਚਨ ਸੁਣ ਕੇ ਸਾਰੇ ਚਲੇ ਗਏ। ਉਹ ਇਸਤਰੀ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੈਠੀ ਰਹੀ। ਜਦੋਂ ਦੀਵਾਨ ਦੀ ਸਮਾਪਤੀ ਹੋਈ ਤਾਂ ਸਾਹਿਬਾਂ ਨੇ ਉਹਦੇ ਨੈਣਾਂ ਵਿੱਚ ਅੰਮ੍ਰਿਤ ਦੇ ਛੱਟੇ ਮਾਰੇ, ਉਸ ਨੂੰ ਹੋਸ਼ ਵਿੱਚ ਲਿਆਂਦਾ ਤੇ ਘਰ ਨੂੰ ਤੋਰਿਆ। ਉਸ ਨੇ ਸਤੀ ਹੋਣ ਦੀ ਵਿਚਾਰ ਛੱਡ ਦਿੱਤੀ ਅਤੇ ਭਗਤੀ ਸਿਮਰਨ ਕਰਕੇ ਜੀਵਨ ਬਿਤਾਉਣ ਲੱਗੀ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।